ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਫੇਰ ਆ ਗਈ ਹਾਂ Dastak ਨਾਲ ਤੁਹਾਡੇ ਸਾਹਮਣੇ ਹਾਜ਼ਰ। ਅੱਜ ਨਾ ਮੇਰੇ ਦਿਮਾਗ 'ਚ ਇੱਕ ਬੜੀ ਸੋਹਣੀ ਗੱਲ ਆਈ, ਮੈਨੂੰ ਲੱਗਿਆ ਵੀ ਮੈਂ ਇਹ ਆਪਦੇ ਸੁਣਨ ਵਾਲਿਆਂ ਨਾਲ ਜ਼ਰੂਰ ਸਾਂਝੀ ਕਰਾਂ। ਵੈਸੇ ਤਾਂ ਸਾਰੀਆਂ ਗੱਲਾਂ ਜ਼ਰੂਰੀ ਹੁੰਦੀਆਂ, ਸਾਰੀਆਂ ਹੁੰਦੀਆਂ ਜਿਹੜੀਆਂ ਆਪਣੇ ਸਾਰਿਆਂ ਦੇ ਕੰਮ ਆਉਣ ਵਾਲੀਆਂ ਹੁੰਦੀਆਂ, ਪਰ ਇਹ ਮੈਨੂੰ ਬੜੀ ਥੋੜ੍ਹੀ ਵੱਖਰੀ ਜਿਹੀ ਗੱਲ ਲੱਗੀ। ਇਹ ਕਿਸੇ ਨੇ ਮੈਨੂੰ ਦੱਸੀ ਸੀਗੀ ਵੀ ਜਿਵੇਂ ਆਪਾਂ ਨੂੰ ਹੁੰਦਾ ਨਾ, ਜਿਵੇਂ ਕਿਸੇ ਦਾ ਨਵਾਂ ਨਵਾਂ ਵਿਆਹ ਹੁੰਦਾ, ਕਈ ਵਾਰ ਲੇਡੀਜ਼ ਨੂੰ ਜ਼ਿਆਦਾ ਹੁੰਦਾ, ਆਦਮੀ ਮੈਨੂੰ ਲੱਗਦਾ ਘੱਟ ਡਿਸਕਸ ਕਰਦੇ ਹੁੰਦੇ ਆ ਵੀ ਮੈਨੂੰ ਕਿੱਦਾਂ ਦਾ ਪਰਿਵਾਰ ਮਿਲਿਆ ਜਾਂ ਕਿੱਦਾਂ, ਹੈ ਨਾ, ਇਹ ਔਰਤਾਂ ਜ਼ਿਆਦਾ ਗੱਲਾਂ ਕਰਦੀਆਂ। ਅਤੇ ਉਹ ਨਾ ਕੋਈ ਕਿਸੇ ਦਾ ਨਵਾਂ ਵਿਆਹ ਹੋਇਆ, ਲੇਡੀ ਆਪਦੇ ਨਾ ਆਫਿਸ 'ਚ ਨਾਲ ਦਿਆਂ ਨਾਲ ਗੱਲਾਂ ਰੋਜ਼ ਮਤਲਬ ਨਵੀਂ ਗੱਲ ਸੁਣਾ ਦਿਆ ਕਰੇ ਵੀ ਮੇਰੀ ਸੱਸ ਤਾਂ ਚੰਗੀ ਆ, ਮੇਰਾ ਸਹੁਰਾ ਵੀ ਚੰਗਾ, ਪਰ ਮੇਰਾ ਜਿਹੜਾ ਹਸਬੈਂਡ ਆ ਉਹ ਵੀ ਉਹਦੇ 'ਚ ਆਹ ਕਮੀ ਆ ਜਾਂ ਉਹਦੇ 'ਚ ਆਹ ਕਮੀ ਆ ਜਾਂ ਇੱਦਾਂ ਦਾ, ਮੈਂ ਹੋਰ ਨੇਚਰ ਦੀ ਆ, ਉਹ ਇਸ ਤਰ੍ਹਾਂ ਦੇ ਆ। ਮਤਲਬ ਉਹਨੇ ਦੱਸਣ ਵਾਲੇ ਨੇ ਦੱਸਿਆ ਕਿ ਮੈਂ ਨਾ ਵੀ ਰੋਜ਼ ਹੀ ਉਹਦੀਆਂ ਗੱਲਾਂ ਸੁਣੀ ਜਾਣੀਆਂ ਅਤੇ ਮੈਨੂੰ ਲੱਗਣਾ ਵੀ ਇਹ ਦੂਜੇ ਦੇ ਵਿੱਚ ਕਿੰਨੇ ਨੁਕਸ ਕੱਢੀ ਜਾਂਦੀ ਆ, ਵੀ ਇਹਦੇ ਹੁਣ ਇਹਨੂੰ ਤਾਂ ਆਪਾਂ ਜਾਣਦੇ ਨਹੀਂ ਵੀ ਇਹ ਘਰੇ ਕਿਸ ਤਰ੍ਹਾਂ ਇਹਦਾ ਹੈਗਾ ਰਹਿਣ ਸਹਿਣ ਦਾ ਢੰਗ ਜਾਂ ਕਿੱਦਾਂ ਕਰਦੀ ਆ। ਉਹ ਕਹਿੰਦੇ ਉਹਦੇ ਮਨ 'ਚ ਸੀਗਾ ਕਿ ਮੈਂ ਇਹਨੂੰ ਕਿਵੇਂ ਸਮਝਾਵਾਂ। ਇੱਕ ਦਿਨ ਉਹ ਕਹਿੰਦੇ ਨਾ ਵੀ ਅਸੀਂ ਇੱਦਾਂ ਹੀ ਬੈਠੇ ਸੀਗੇ, ਲੰਚ ਬ੍ਰੇਕ ਸੀਗੀ, ਅਤੇ ਕਹਿੰਦੇ ਮੈਂ ਉਹਨੂੰ ਵੈਸੇ ਹੀ ਕਹਿ ਤਾ, ਕਹਿੰਦੇ ਮੈਂ ਕਿਹਾ ਵੀ ਐਂ ਕਰ, ਇੱਥੋਂ ਇੱਕ ਕਾਪੀ ਪੈਨ ਚੱਕ। ਕਹਿੰਦੇ ਮੈਂ ਕਿਹਾ ਵੀ ਤੂੰ ਇੱਕ ਪਾਸੇ ਆਪਦੀਆਂ 10 ਖੂਬੀਆਂ ਲਿਖ ਅਤੇ ਇੱਕ ਪਾਸੇ ਆਪਦੇ ਘਰ ਵਾਲੇ ਦੀਆਂ 10 ਖੂਬੀਆਂ ਲਿਖ, 10 ਲਿਖ ਜਾਂ 15 ਲਿਖ ਜਾਂ 20 ਲਿਖ। ਅਤੇ ਕਹਿੰਦੇ ਉਹਨੇ ਪੈੱਨ ਫੜਿਆ ਅਤੇ ਉਹਨੇ ਲਿਖਤੀਆਂ, ਅਤੇ ਆਪਦੀਆਂ ਵੀ ਲਿਖਤੀਆਂ, ਘਰ ਵਾਲੇ ਦੀਆਂ ਵੀ ਲਿਖਤੀਆਂ। ਉਹ ਕਹਿੰਦਾ ਹੁਣ ਤੂੰ ਦੋਨਾਂ ਦੀਆਂ 10-10 ਖਾਮੀਆਂ ਲਿਖ, ਵੀ ਤੇਰੇ 'ਚ ਆਹ ਕਮੀ ਆ, ਉਹਦੇ 'ਚ ਆਹ ਕਮੀ ਆ। ਅਤੇ ਕਹਿੰਦੇ ਉਹਨੇ ਸੋਚ ਸੋਚ ਕੇ ਜੇ ਲਿਖੀ, ਅਤੇ ਜਦੋਂ ਉਹਨੂੰ ਦੇਖਿਆ, ਉਹਦਾ ਲੇਖਾ ਜੋਖਾ ਕੀਤਾ, ਉਹਦੀ ਗਿਣਤੀ ਉਹਦੇ ਵੱਲ ਜ਼ਿਆਦਾ ਵੱਧ ਗਈ। ਜਿਹੜੀ ਦੱਸ ਰਹੀ ਸੀ ਨਾ ਕਿ ਉਹ ਮੇਰਾ ਹਸਬੈਂਡ ਉਹਦੇ 'ਚ ਆਹ ਕਮੀ ਆ, ਇੱਦਾਂ ਇੱਦਾਂ ਇੱਦਾਂ। ਕਹਿਣ ਦਾ ਭਾਵ ਇਹ ਹੈਗਾ ਕਿ ਸਾਡੇ ਲਈ ਨਾ ਇੱਕ ਬੜਾ ਆਸਾਨ ਜਿਹਾ ਤਰੀਕਾ, ਅਸੀਂ ਦੂਜੇ 'ਚ ਬੜੀ ਛੇਤੀ ਨੁਕਸ ਕੱਢ ਦਿੰਦੇ ਹਾਂ, ਬੜੀ ਛੇਤੀ ਆਪਾਂ ਉਹਨੂੰ ਐਲਾਨਨਾਮਾ ਜੋ ਕਹਿੰਦੇ ਫਤਵਾ ਜਾਰੀ ਕਰ ਦਿੰਦੇ ਹਾਂ ਵੀ ਇਹਦੇ 'ਚ ਤਾਂ ਇਹ ਤਾਂ ਐਂ ਆ ਬਈ, ਇਹ ਤਾਂ ਐਂ ਆ। ਪਰ ਕਦੇ ਅਸੀਂ ਆਪਦਾ ਐਨਾਲਿਸਿਸ ਨਹੀਂ ਕਰਦੇ ਕਦੇ ਵੀ। ਜੇ ਤੁਸੀਂ ਆਪਦੇ ਆਪ ਨੂੰ ਨਾ ਉਸ ਚੀਜ਼ 'ਚੋਂ ਬਾਹਰ ਕੱਢਣਾ, ਆਪਦੇ ਆਪ ਨੂੰ ਖੁਸ਼ ਰੱਖਣਾ, ਆਪਦੇ ਆਪ ਨੂੰ ਕਹਿਣਾ ਕਿ ਨਹੀਂ, ਮੇਰੇ ਨਾਲ ਜੋ ਮੇਰਾ ਪਰਿਵਾਰ ਹੈ, ਜੋ ਮੈਨੂੰ ਮਿਲਿਆ, ਜੋ ਸਾਰਾ ਠੀਕ ਆ, ਜੇ ਇਹ ਇੱਥੇ ਇੱਦਾਂ ਕਰਦੇ ਨੇ ਤਾਂ ਮੇਰੇ 'ਚ ਵੀ ਆਹ ਹੈ ਨਾ, ਇੱਥੇ ਆਹ ਚੀਜ਼ ਮੈਂ ਆਪਦੀ ਵੀ ਕਰਨੀ ਆ ਵੀ ਹੋ ਸਕਦਾ ਜੇ ਇਹ ਮੇਰੇ ਨਾਲ ਇਸ ਤਰ੍ਹਾਂ ਚੱਲ ਰਹੇ ਨੇ ਤਾਂ ਹੋ ਸਕਦਾ ਮੇਰੇ 'ਚ ਆਹ ਕਮੀ ਹੋਵੇ।
ਤੇ ਇਹ ਉਹਨਾਂ ਦੀ ਗੱਲ ਮੈਨੂੰ ਨਾ ਬੜੀ ਸੋਹਣੀ ਲੱਗੀ। ਤੇ ਆਪਾਂ ਵੀ ਸਾਰੇ ਜਦੋਂ ਕਈ ਵਾਰ ਨਾ ਐਵੇਂ ਕਿਸੇ ਨਾਲ ਸ਼ਿਕਵਿਆਂ ਦੀ ਇੱਕ ਪੰਡ ਜਿਹੀ ਬੰਨ੍ਹ ਕੇ ਤੁਰੇ ਫਿਰਦੇ ਰਹਿੰਦੇ ਹਾਂ ਵੀ ਉਹਨੇ ਆਹ ਕੀਤਾ ਜਾਂ ਉਹਦੇ ਆਹ ਕਰਦਾ ਜਾਂ ਮੈਂ ਖੁਸ਼ ਨਹੀਂ, ਜਾਂ ਆਪਾਂ ਦੂਜਿਆਂ ਨਾਲ ਕੰਪੈਰੀਜ਼ਨ ਕਰ ਲੈਂਦੇ ਹਾਂ। ਆਪਾਂ ਨੂੰ ਨਹੀਂ ਪਤਾ ਅਗਲੇ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ, ਉਹਨਾਂ ਦੇ ਪਰਿਵਾਰ 'ਚ ਕਿਸ ਤਰ੍ਹਾਂ ਚੱਲ ਰਿਹਾ। ਆਪਾਂ ਉਹਨਾਂ ਨੂੰ ਬਾਹਰੀ ਰੂਪ 'ਚ ਦੇਖ ਰਹੇ ਹਾਂ। ਜਿਹੜਾ ਤਾਂ ਬੰਦਾ ਚੰਗਾ ਪਰਸਨ ਆ, ਉਹ ਕਦੇ ਵੀ ਆਪਣੇ ਘਰ ਦੀ ਆਪਣੀ ਪ੍ਰੋਬਲਮ ਦੀ ਗੱਲ ਬਾਹਰ ਜਾ ਕੇ ਨਹੀਂ ਕਰਦੇ ਕਿ ਮੇਰੀ ਵਾਈਫ ਇੱਦਾਂ ਕਰਦੀ ਹੈ ਜਾਂ ਮੇਰਾ ਹਸਬੈਂਡ ਇੱਦਾਂ ਜਾਂ ਸਾਡਾ ਸੁਭਾਅ ਨਹੀਂ ਮਿਲਦਾ ਜਾਂ ਅਸੀਂ ਇਵੇਂ ਆ, ਹੈ ਨਾ। ਉਹ ਤੁਹਾਨੂੰ ਹਮੇਸ਼ਾ ਤੁਹਾਡੀਆਂ ਸੁਣਨਗੇ ਤੇ ਤੁਹਾਨੂੰ ਲੱਗੂਗਾ ਵੀ ਇਹਨਾਂ ਵਰਗਾ ਸਾਡਾ ਕਿਉਂ ਨਹੀਂ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹਨਾਂ ਦੇ ਪਰਿਵਾਰ 'ਚ, ਪਰ ਉਹਨਾਂ ਦੀ ਇੱਕ ਸਿਆਣਪ ਆ ਕਿ ਉਹ ਤੁਹਾਡੇ ਕੋਲ ਇਹਦਾ ਆ ਕੇ ਥੋੜ੍ਹਾ ਰੌਲਾ ਜਿਹਾ ਨਹੀਂ ਪਾਉਂਦੇ ਜਾਂ ਦੱਸਦੇ ਨਹੀਂ ਉਹਨਾਂ ਦਾ, ਹੈ ਨਾ। ਕਿਉਂਕਿ ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਜੀਆਂ 'ਚ ਜਿਹੜੇ ਖਾਸ ਕਰਕੇ ਇੱਦਾਂ ਦੇ ਰਿਲੇਸ਼ਨਸ਼ਿਪ ਹੈ, ਹਸਬੈਂਡ ਵਾਈਫ ਦਾ ਕਹਿ ਲਓ ਹਾਂ ਜਾਂ ਨਵੀਂ ਫੈਮਿਲੀ, ਉਹ ਇੱਕੋ ਜਿਹੇ ਪਰਿਵਾਰ ਤਾਂ ਆਪਾਂ ਹੁੰਦੇ ਨਹੀਂ, ਹੈ ਨਾ, ਵੱਖੋ ਵੱਖਰੇ ਹੁੰਦੇ ਹਾਂ ਅਤੇ ਉਹ ਸਾਰਿਆਂ ਦੇ ਤੌਰ ਤਰੀਕੇ ਵੀ ਵੱਖਰੇ ਆ ਅਤੇ ਹੌਲੀ ਹੌਲੀ ਚੀਜ਼ਾਂ ਨੂੰ ਇਕੱਠੇ ਹੁੰਦੇ ਆ, ਇੱਕੋ ਜਿਹੇ ਹੁੰਦੇ ਆ, ਟਾਈਮ ਲੱਗਦਾ, ਹੈ ਨਾ। ਫਿਰ ਤਾਂ ਆਪਾਂ ਇੱਕ ਇੱਕ ਮਿੱਕ ਜਿਹੇ ਹੋ ਜਾਂਦੇ ਹਾਂ ਸਾਰੇ ਅਤੇ ਫਿਰ ਆਪਣੇ ਜਿਵੇਂ ਕਹਿੰਦੇ ਨੇ ਵੀ ਇੱਕ ਟਾਈਮ ਇੱਦਾਂ ਦਾ ਆਉਂਦਾ ਵੀ ਵਾਈਫ ਦਾ ਚਿਹਰਾ ਹਸਬੈਂਡ 'ਚੋਂ ਨਜ਼ਰ ਆਉਣ ਲੱਗ ਜਾਂਦਾ, ਹਸਬੈਂਡ ਦਾ ਵਾਈਫ 'ਚੋਂ, ਉਹਨਾਂ ਦੀਆਂ ਆਦਤਾਂ ਵੀ ਰਲ ਗੱਡ ਜਿਹੀਆਂ ਹੋ ਜਾਂਦੀਆਂ ਨੇ, ਮਤਲਬ ਇੱਦਾਂ ਇੱਕ ਦੂਜੇ 'ਚ ਆਪਾਂ ਸਾਰੇ ਘੁਲ ਮਿਲ ਜਾਂਦੇ ਹਾਂ। ਅਤੇ ਪਰ ਇਹ ਜਿਹੜੀ ਹੈਗੀ ਆ ਨਾ ਵੀ ਖਾਮੀਆਂ ਕੱਢਣ ਦੀ, ਇਹ ਮੈਨੂੰ ਬੜੀ ਸੋਹਣੀ ਗੱਲ ਲੱਗੀ ਅਤੇ ਤੁਸੀਂ ਵੀ ਕਰਕੇ ਦੇਖਿਓ। ਵੈਸੇ ਕਦੇ ਨਾ ਰੋਜ਼ ਆਮ ਹੀ ਵੀ ਮੇਰੇ 'ਚ ਆਹ ਕਮੀਆਂ ਨੇ, ਕਦੇ ਆਪਾਂ ਆਪਣੇ ਆਪ ਨੂੰ ਕਹਿੰਦੇ ਨਹੀਂ, ਆਪਾਂ ਦੂਜਿਆਂ ਦੀ ਗਿਣੀ ਜਾਂਦੇ ਹਾਂ। ਇੱਕ ਦਿਨ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀਗੀ ਇੱਦਾਂ ਹੀ ਅਤੇ ਉਹਨੇ ਮੈਨੂੰ ਨਾ ਕਿਸੇ ਦੀ ਕਮੀਆਂ ਪੰਜ ਸੱਤ ਸੁਣਾਤੀਆਂ ਵੀ ਹਾਏ ਆਹ ਕਿਹੋ ਜਿਹੇ ਲੋਕੀ ਆ, ਇਹਨਾਂ ਨੇ ਐਂ ਨਹੀਂ ਕੀਤਾ, ਐਂ ਨਹੀਂ ਕੀਤਾ, ਐਂ ਨਹੀਂ ਕੀਤਾ। ਮੈਂ ਥੋੜ੍ਹੀ ਦੇਰ ਤਾਂ ਮੈਂ ਸੁਣੀ ਗਈ। ਫਿਰ ਮੈਂ ਉਹਨਾਂ ਨੂੰ ਇੱਕ, ਮੈਂ ਦਲੀਪ ਕੌਰ ਟਿਵਾਣਾ ਮੈਡਮ ਦੀ ਕਿਤੇ ਸੁਣ ਰਹੀ ਸੀ ਇੰਟਰਵਿਊ, ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਟਿਵਾਣਾ ਮੈਡਮ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਮੈਂ ਕਿਸੇ ਦੀ ਕੋਈ ਇੱਦਾਂ ਆਪਦੇ ਪ੍ਰਿੰਸੀਪਲ ਨਾਲ ਨਾ ਗਿਲਾ ਜਿਹਾ ਕਰ ਲੈ ਕੇ ਗਈ ਨਾ ਕਿਸੇ ਬਾਰੇ, ਅਤੇ ਕਹਿੰਦੇ ਉਹ ਮੈਨੂੰ ਕਹਿੰਦੇ ਬੀਬੀ ਇਹ ਦੁਨੀਆ ਤੈਂ ਨਹੀਂ ਬਣਾਈ ਵੀ ਤੇਰੇ ਮੁਤਾਬਕ ਚੱਲੂਗੀ, ਅਤੇ ਹਰ ਬੰਦਾ ਆਪਦੇ ਮੁਤਾਬਕ ਚੱਲਦਾ ਅਤੇ ਆਪਾਂ ਐਵੇਂ ਦੂਜਿਆਂ ਨੂੰ ਐਨਾਲਿਸਿਸ ਕਰੀ ਜਾਂਦੇ ਹਾਂ। ਆਪਾਂ ਕਾਪੀ ਪੈਨ ਲੈ ਕੇ ਬੈਠੀਏ, ਰੋਜ਼ ਆਪਦੀ ਇੱਕ ਖਾਮੀ ਲਿਖੀਏ, ਅੱਜ ਦਿਨ 'ਚ ਕਿੰਨੇ ਵਾਰ ਅਸੀਂ ਕੰਮ ਆਪਦੇ ਡਿਲੇ ਕੀਤੇ, ਕਿੰਨੇ ਵਾਰ ਅਸੀਂ ਬਿਨਾਂ ਗੱਲ ਤੋਂ ਮੂਡ ਸਾਡਾ ਅਪਸੈਟ ਹੋਇਆ, ਨਾਲ ਵਾਲੇ ਦਾ ਵੀ ਕੀਤਾ, ਕਿੰਨੀ ਵਾਰ ਅਸੀਂ ਆਪਣੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਸਕੇ, ਕਿੰਨੀ ਵਾਰ ਅਸੀਂ ਪੇਸ਼ੈਂਸ ਦਿਖਾਈ ਹੈ ਜਾਂ ਦਿਖਾਉਣ ਤੋਂ ਝੂਕ ਕੇ ਅਸੀਂ, ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਆਪਦੀਆਂ ਖਾਮੀਆਂ ਆਪ ਦੇਖਾਂਗੇ, ਆਪਦਾ ਸ਼ੀਸ਼ਾ ਆਪ ਦੇਖਾਂਗੇ, ਆਪਦਾ ਐਨਾਲਿਸਿਸ ਆਪ ਕਰਾਂਗੇ ਨਾ, ਤਾਂ ਫਿਰ ਸਾਨੂੰ ਦੂਜਿਆਂ ਨਾਲ, ਆਪਦੇ ਸਾਥੀ ਨਾਲ, ਪਾਰਟਨਰ ਨਾਲ ਆਪਣੇ ਜਿਹੜੇ ਗਿਲੇ ਸ਼ਿਕਵੇ ਆ, ਉਹ ਉਦੋਂ ਫਿਰ ਸਾਨੂੰ ਲੱਗੂਗਾ ਵੀ ਨਹੀਂ, ਇਹਦੇ 'ਚ ਕੋਈ ਨੁਕਸ ਨਹੀਂ, ਆਹ ਪੰਜ ਸੱਤ ਜਿਹੜੇ ਸੀਗੇ ਉਹ ਮੇਰੇ 'ਚ ਹੀ ਸੀਗੇ। ਇਹ ਸਾਰਿਆਂ ਲਈ ਜ਼ਰੂਰੀ ਹੈ, ਹਸਬੈਂਡ ਨੂੰ ਵੀ ਐਵੇਂ ਕਰਨਾ ਚਾਹੀਦਾ, ਵਾਈਫ ਨੂੰ ਵੀ ਐਵੇਂ ਕਰਨਾ ਚਾਹੀਦਾ। ਜਿਹੜਾ ਵੀ ਰਿਸ਼ਤਾ ਹੈ, ਸਾਡੇ ਭੈਣ ਭਰਾਵਾਂ ਨਾਲ ਗਿਲੇ ਸ਼ਿਕਵੇ ਆ, ਅਸੀਂ ਉਹ ਵੀ ਆਪਣਾ ਐਨਾਲਿਸਿਸ ਕਰਨਾ, ਆਪਣੇ ਵੱਡਿਆਂ ਨਾਲ ਹੈ ਤੇ ਉਹਨਾਂ ਨੂੰ ਵੀ ਕਰਨਾ ਚਾਹੀਦਾ। ਚਲੋ ਉਹ ਹੁਣ ਵੱਖਰੇ ਟੋਪਿਕ ਨੇ ਵੀ ਜੇ ਮੈਂ ਕਹਾਂ ਵੱਡੇ ਆ ਤਾਂ ਵੱਡਿਆਂ ਦਾ ਨੂੰ ਬੜੱਪਣ ਦਿਖਾਉਣਾ ਚਾਹੀਦਾ।
ਹਰ ਇੱਕ ਬਜ਼ੁਰਗ, ਆਪਾਂ ਕਹਿੰਦੇ ਹਾਂ ਬਜ਼ੁਰਗਾਂ ਦਾ ਸਤਿਕਾਰ ਕਰੋ, ਕਰਨਾ ਵੀ ਚਾਹੀਦਾ। ਤੇ ਵੱਡਿਆਂ ਕੋਲ ਕੀ ਹੁੰਦਾ? ਵਡੱਪਣ। ਉਹਨਾਂ ਨੂੰ ਹਰ ਗੱਲ ਦੇ ਵਿੱਚ ਵਡੱਪਣ ਦਿਖਾਉਣਾ ਚਾਹੀਦਾ। ਉਹਨਾਂ ਨੂੰ ਵੀ ਛੋਟਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹਨਾਂ ਨੂੰ ਵੀ ਤੁਸੀਂ ਸਾਡੇ ਵਾਂਗੂ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਕਿਉਂਕਿ ਇਹ ਫਰਕ ਹੈ, ਅਗਲੀ ਜਨਰੇਸ਼ਨ ਹੈ। ਤੇ ਜਦੋਂ ਵੱਡੇ ਵਡੱਪਣ ਦਿਖਾਉਂਦੇ ਆ ਤਾਂ ਛੋਟੇ ਆਪੇ ਫਿਰ ਉਹਨਾਂ ਦੇ ਨਾਲ ਐਗਰੀ ਹੁੰਦੇ ਆ, ਸਹਿਮਤ ਹੁੰਦੇ ਆ, ਉਹਨਾਂ ਦੀ ਰਿਸਪੈਕਟ ਵੀ ਕਰਦੇ ਆ। ਤੇ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਰਲੀਆਂ ਹੋਈਆਂ ਨੇ ਵੀ ਅਸੀਂ ਖਾਮੀਆਂ ਤਾਂ ਆਪਣੀਆਂ ਦੇਖਣੀਆਂ ਤੇ ਦੂਜੇ ਵਿੱਚ ਨਹੀਂ। ਆਪਾਂ ਫਿਰ ਆਪਾਂ ਜਾ ਕੇ ਡਿਸਕਸ ਨਾ ਕਰੀਏ ਵੀ ਮੇਰੇ ਹਸਬੈਂਡ ਇਹ ਨਹੀਂ ਕਰਦੇ, ਜਾਂ ਬੰਦਾ ਕਹੇ ਮੇਰੀ ਵਾਈਫ ਇੱਦਾਂ ਇਹ, ਜਾਂ ਨਾ ਕਹੇ ਜਾਂ ਸੋਚੇ ਹੀ, ਪਰ ਅਸੀਂ ਉਦੋਂ ਆਪਦੇ ਆਪ ਨੂੰ ਘੋਖਣਾ, ਆਪਦੇ ਆਪ ਨੂੰ ਵਾਚਣਾ, ਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹਦੇ ਬਾਰੇ ਵੀ ਆਪਾਂ ਸੋਚਣਾ ਸਾਰਿਆਂ ਨੇ। ਸਤਿ ਸ਼੍ਰੀ ਅਕਾਲ।